ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੋ ਆਪਣਾ ਜੈਤੋ ਵਾਲਾ ਸੂਆ ਇਹ ਬਾਈ ਜੀ, ਤੇ ਪਿੰਡ ਛੱਤਿਆਣਾ ਵਿੱਚ ਦੀ ਜੋ ਲੰਘਦਾ ਅੱਗੇ ਮਧੀਰ ਨੂੰ, ਤੇ ਇਸ ਦੇ ਜੋ ਵਿੱਚ ਆਹ ਦੇਖੋ ਕਿੰਨਾ ਗੰਦ ਫਸਿਆ ਪਿਆ ਪੁਲਾਂ 'ਚ।
ਇਹ ਕੱਸੀ ਪੁਰਾਣੀ ਕੱਸੀ ਬੰਦ ਹੋਈ ਪਈ ਹੈ।
ਇਹ ਬੁੱਟਰਾਂ ਵਾਲੀ ਕੱਸੀ ਜੋ ਬੰਦ ਹੋਈ ਪਈ ਆ,
ਕੱਢਦੇ ਆ ਹੁਣ।
ਤੇ ਅਸੀਂ ਇਹ ਕੱਢ ਰਹੇ ਆ। ਤੇ ਆਪਾਂ ਜੋ ਇਹ ਪੋਸਟ ਤੁਸੀਂ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਜ਼ਰੂਰ ਕਰਿਓ।
ਸੂਆ ਟੁੱਟ
ਗਾਂਹ ਦੀ ਗਾਂਹ ਸੂਆ ਜੋ ਟੁੱਟਣ ਦੀ ਤਦਾਰ ਤੇ ਆ, ਤੇ ਇਹ ਸੂਆ ਟੁੱਟਣੋਂ ਬਚ ਜੇ। ਪਿੰਡ ਛੱਤਿਆਣਾ ਤੋਂ ਭਲਾਈਆਣਾ ਵੇ ਦੀ ਜੋ ਸੂਆ ਲੰਘਦਾ ਇਹ, ਤੇ ਜਿਹੜੇ ਇਹ ਬਈ ਇਹਨਾਂ ਦੇ ਨੁਮਾਇੰਦੇ ਆ ਵੀ ਸੂਆ ਸਾਫ਼ ਕਰਨ ਵਾਲੇ, ਤੇ ਜਾਂ ਜਿਹੜੇ ਮੁਲਾਜ਼ਮ ਇੱਥੇ ਰੱਖੇ ਹੋਏ ਆ, ਉਹ ਗੇੜਾ ਬਿਲਕੁਲ ਵੀ ਨਹੀਂ ਮਾਰ ਰਹੇ। ਕਿ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ, ਠੀਕ ਹੈ, ਵੀ ਸੂਆ ਜੋ ਇਹ ਹੈ ਵੀ ਉਹਦੇ ਤੇ ਗੇੜਾ ਰੱਖਣ, ਤੇ ਜੇਕਰ ਇਹ ਟੁੱਟ ਗਿਆ ਸੂਆ ਤਾਂ ਸਭ ਦਾ ਹੀ ਜੋ ਇਹ ਨੁਕਸਾਨ ਹੋਊਗਾ, ਕਿਉਂਕਿ ਤੂੜੀਆਂ ਜੋ ਸਭ ਦੀਆਂ ਬਣਾਉਣ ਵਾਲੀਆਂ ਪਈਆਂ।
ਚੱਲ ਚੱਲ ਗਿਆ ਕੰਮ।
ਠੀਕ ਹੈ ਬਾਈ ਜੀ, ਤੇ ਨਾਲ ਹੀ ਆਹ ਜੋ ਆਪਣਾ ਸੂਆ ਟੁੱਟ ਗਿਆ ਤੇ ਨੁਕਸਾਨਕਾਰੀ ਹੋਊਗਾ, ਤੇ ਫਿਰ ਪਾਣੀ ਵੀ ਛੇਤੀ ਜੋ ਨਹੀਂ ਆਉਣਾਗਾ। ਤੇ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖੋ ਬਾਈ, ਅਸੀਂ ਹੁਣ ਕੱਢ ਦਿੱਤਾ ਇਹ ਤੇ ਪਾਣੀ ਚੱਲ ਪਿਆ, ਤੇ ਅੱਗੇ ਵੀ ਜੋ ਪੁਲ ਦੇ ਵਿੱਚ ਦੇਖਦੇ ਆ ਕੀ ਫਸਿਆ ਪਿਆ। ਆਜੋ ਚੱਲ ਗਏ। ਆਹ ਦੇਖੋ ਬਾਈ, ਦੇਖੋ ਉਹ ਜਾਂਦਾ, ਤੇ ਜੋ ਮੁਲਾਜ਼ਮ ਹੈ ਇਹ ਸੂਏ ਤੇ ਗੇੜਾ ਮਾਰਨ ਚਾਰੇ ਪਾਸੇ।
ਹਨੇਰੀ ਰਾਤ ਵਗੀ ਹੈ।
ਤੇ ਹਨੇਰੀ ਰਾਤ ਵਗੀ ਹੈ, ਤੇ ਮੀਂਹ ਵਾਹ ਕਰਕੇ ਜੋ ਇਹਦੇ ਵਿੱਚ ਬਹੁਤ ਖੁਸ਼ ਫਸਿਆ ਹੋਇਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਬਾਈ ਦੱਬ ਕੇ। ਤੇ ਆਇਓ ਬਾਈ, ਅਸੀਂ ਅੱਗੇ ਵੀ ਜੋ ਜਾ ਕੇ ਕੱਢਦੇ ਆ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਸੂਆ ਟੁੱਟਣ ਤੋਂ ਬਚ ਸਕੇ, ਤੇ ਇਹ ਜੋ ਵੀਡੀਓ ਹੈ ਨਾਬਾਰਡ ਜਿਹੜੇ ਸੂਏ ਵਾਲੇ ਮੁਲਾਜ਼ਮ ਆ ਉਹਨਾਂ ਕੋਲ ਪਹੁੰਚ ਸਕੇ। ਲੈ ਬਾਈ, ਦੇਖ ਸਕਦੇ ਹੋ ਅੱਜ ਇੱਕ ਤਰੀਕ ਹੈ ਪੰਜਵੇਂ ਮਹੀਨੇ ਦੀ, ਤੇ ਆ ਦੇਖੋ ਹਾਲ ਜੋ ਸੂਏ ਦਾ, ਵੇਖੋ ਕਿੱਦਾਂ ਗੰਦ ਫਸਿਆ ਖੜਾ ਤੇ ਪਾਣੀ ਪਿੱਛੋਂ ਜੋ ਚੜ ਰਿਹਾ। ਤੇ ਜੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਵੀਡੀਓ ਜਲਦੀ ਤੋਂ ਜਲਦੀ ਸੂਏ ਮੁਲਾਜ਼ਮਾਂ ਕੋਲੇ ਪਹੁੰਚ ਸਕੇ ਤੇ ਸੂਆ ਜੋ ਟੁੱਟਣੋਂ ਬਚ ਸਕੇ। ਪਾਣੀ ਚੜ੍ਹ ਹੀ ਬਹੁਤ ਗਿਆ ਪਿੱਛੇ,
ਇਹਦੇ 'ਚ ਵੀ ਲੱਗਿਆ ਝਾਲ ਤਾਂ ਪਾਣੀ ਕੱਢੀ ਜਾਂਦੀ ਸਹੀ ਹੈ।
ਪਿੱਛੇ ਪਾਣੀ ਚੜੀ ਜਾਂਦਾ।
ਆਹ ਦੇਖੋ ਬਈ, ਆਹ ਵੇਖ ਓਏ, ਆਹ ਵੇਖ, ਆਹ ਫਸੇ ਕਿਹੜੇ ਜਾਨਵਰ। ਆਹ ਵੇ ਕੱਟਾ ਕਿ ਪਤਾ ਨਹੀਂ ਪਸ਼ੂ ਹੈਗਾ ਜੀ। ਆਹ ਵੇਖੋ ਬਈ, ਜੋ ਸੂਆ ਮੁਲਾਜ਼ਮ ਹੈ ਉਹਨਾਂ ਦਾ ਜੋ ਫਰਜ਼ ਬਣਦਾ, ਠੀਕ ਹੈ, ਵੀ ਇਹ ਸੂਏ ਦੀ ਸਫਾਈ ਤੇ ਨਿਗਾਹ ਰੱਖਣ। ਅੱਜ ਕੱਲ ਜੋ ਮੀਂਹ ਦਾ ਵੀ ਮੌਸਮ ਬਣਿਆ ਹੋਇਆ
ਇਹ ਤਾਂ ਉੱਥੋਂ ਦਾ ਜਹਾਜ਼ ਉਹਦਾ ਨਿਕਲ ਗਿਆ।
ਤੇ ਇਹ ਜੋ ਜਾਨਵਰ ਹੈ ਜੀ ਝਾਲ 'ਚ ਫਸਿਆ ਹੋਇਆ ਸੀਗਾ ਤੇ ਉੱਥੋਂ ਗਿਆ ਨਿਕਲ ਤੇ ਹੁਣ ਗਾਂਹ ਆ ਕੇ ਇਹਦੇ 'ਚ ਫਸ ਗਿਆ।
ਜਿਹੜੇ ਜੋ ਉਹਨਾਂ ਦਾ ਲੱਤ ਫੜ ਲੈ, ਇਹਦੇ ਕੱਢ ਤੇ ਭੈਣ ਆਈ ਜਾਵੇ, ਪਾਣੀ ਪੀਂਦੇ ਆ ਸਾਰੇ।
ਸਹੀ ਗੱਲ ਆ, ਕੱਢ ਦਿਓ ਯਾਰ, ਮੈਂ ਕਿਹਾ ਓਏ ਕੱਢੋ ਯਾਰ, ਐ ਨੁਕਸਾਨ ਆਪਣਾ ਹੀ ਆ। ਇੱਕ ਜਣਾ ਇੱਥੇ ਐ ਕਰੋ, ਲੰਮਾ ਪੈ ਕੇ ਉੱਤੇ ਹੋ ਜਾਓ ਤੇ ਦ- ਦੂਜਾ ਕੱਢ ਦੂਗਾ, ਇੱਕ ਜਣਾ ਖਿੱਚ ਦੂਗਾ ਤਾਂ ਨੂੰ। ਸਾਰਿਆਂ ਨੇ ਪਾਣੀ ਪੀਣਾ ਕੰਜੇ ਦੇ ਪੁੱਤ, ਐ ਕਿਉਂ ਕਰੀ ਜਾਂਦੇ ਆ?
ਬੰਦ।
ਗੰਦ ਪਿੱਲ ਕੇ ਨਾਲ ਹਨੇਰੀ ਵਗੀ ਸੀ ਬਾਈ, ਸਾਰਾ ਕੁਝ ਉਹਦੇ ਵਿੱਚ ਵੜ ਗਿਆ। ਦੇਖੋ ਬਈ, ਪਿੰਡ ਦੇ ਬੰਦੇ ਕੱਢਣ ਦੀ ਕੋਸ਼ਿਸ਼ ਕਰ ਰਹੇ ਤੇ ਵੱਧ ਤੋਂ ਵੱਧ ਜੋ ਬੰਦੇ ਆ ਬਾਈ ਸੂਏ ਤੇ ਪਹੁੰਚਣ, ਮੁਲਾਜ਼ਮ ਵੀ ਪਹੁੰਚਣ। ਪਿੰਡ ਛੱਤਿਆਣੇ ਦੇ ਪੁਲ ਤੇ ਬੁੱਟਰ ਸ਼੍ਰੀ ਰਾਹ
ਨਿਕਲਦਾ ਨਹੀਂ ਹਨਾ।
ਨਹੀਂ ਨਿਕਲਦਾ ਬਈ ਐ।
ਆਹ ਨਾ ਫੂਸ ਕੱਢ ਪਹਿਲਾਂ ਪਹਿਲਾਂ ਫੂਸ ਚੜਿਆ ਹੈ। ਆਹ।